ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਆ ਵੇਖੋ, ਬੰਦੇ ਨੇ ਦੋ ਰੋਟੀਆਂ ਦੀ ਮਦਦ ਦੇ ਨਾਲ ਇੱਕ ਹਵਾ ਵਾਲਾ ਪੀਜ਼ਾ ਤਿਆਰ ਕਰ ਦਿੱਤਾ ਬੰਦੇ ਨੇ। ਦੇਖੋ, ਇਹਦੇ ਵਿੱਚ ਸੌਸ ਪਾ ਕੇ, ਸਬਜ਼ੀਆਂ ਪਾ ਕੇ, ਸ਼ਿਮਲਾ ਮਿਰਚ, ਉਹਨੂੰ ਪੂਰੀ ਤਰ੍ਹਾਂ ਸਜਾਵਟ ਕਰਕੇ ਉਹਦੇ ਵਿੱਚ ਇੱਕ ਰੋਟੀ ਹੋਰ ਜੋੜ ਦਿੱਤੀ ਆ। ਬਾਅਦ ਵਿੱਚ ਫਿਰ ਇਸ ਨੂੰ ਹਵਾ ਦੇ ਨਾਲ ਭਰ ਦਿੰਦਾ, ਪੰਪ ਦੇ ਨਾਲ, ਫਿਰ ਓਵਨ ਦੇ ਵਿੱਚ ਰੱਖ ਦਿੰਦਾ। ਕੁਝ ਸਮੇਂ ਤੋਂ ਬਾਅਦ ਫਿਰ ਜਦੋਂ ਪੱਕ ਜਾਂਦਾ ਹੈ ਤੇ ਪੱਕਣ ਤੋਂ ਬਾਅਦ ਇੱਕ ਟੇਬਲ 'ਤੇ ਪਰੋਸ ਕੇ ਉਹਦੇ ਉੱਤੇ ਥੋੜ੍ਹਾ ਜਿਹਾ ਘਿਓ ਵਗੈਰਾ ਔਰ ਲਾਲ ਮਿਰਚ ਪਾ ਕੇ, ਫਿਰ ਇੱਕ ਟੇਬਲ 'ਤੇ ਲਿਆਣ ਕੇ ਉਹਦੀ ਕਟਿੰਗ ਕਰਕੇ ਉਹਦੇ ਚਾਰ ਲੇਅਰ ਜਿਹੇ ਬਣਾ ਕੇ, ਬਾਈਟ ਬਣਾ ਕੇ, ਫਿਰ ਜਦੋਂ ਗ੍ਰਾਹਕ ਨੂੰ ਪਰੋਸਣਾ ਹੁੰਦਾ ਵਾ ਤੇ ਇਹ ਇਹਨੂੰ ਕਰੰਚੀ ਜਿਹਾ ਕਰ ਦੇਵੇਗਾ ਵੀ ਇਹਦੇ ਜਿਹੜੇ ਪੀਸ ਜਿਹੇ ਆ ਵਧੀਆ ਤਰ੍ਹਾਂ ਬਣ ਜਾਣ ਔਰ ਗ੍ਰਾਹਕ ਨੂੰ ਵੀ ਵਧੀਆ ਲੱਗੇ ਖਾਣ ਦੇ ਵਿੱਚ, ਤੇ ਇਹਦੀ ਡਿਜ਼ਾਇਨਿੰਗ ਬਹੁਤ ਪਿਆਰੀ ਕਰ ਦਿੰਦਾ ਜੀ। ਵੀਡੀਓ ਚੰਗੀ ਲੱਗੇ, ਸ਼ੇਅਰ, ਕਮੈਂਟ ਜ਼ਰੂਰ ਕਰਨਾ।